ਕੀੜੀ ਦੇ ਘਰ ਹਾਥੀ ਆਇਆ, ਲੱਡੂਆਂ ਦਾ ਭਰ ਥਾਲ ਲਿਆਇਆ। ਪੀਲੇ ਪੀਲੇ ਲੱਡੂ ਮਿੱਠੇ, ਐਨਕ ਲਾ ਕੇ ਕੀੜੀ ਡਿੱਠੇ। ਥਾਲ ਨੂੰ ਲੈ ਕੇ ਕੀੜੀ ਨੱਸੀ, ਕੀੜੀਆਂ ਨੂੰ ਉਸ ਗੱਲ ਜਾ ਦੱਸੀ। ਕੀੜੀਆਂ ਰਲ ਕੇ ਖਾਧੇ ਲੱਡੂ, ਤੱਕਦੇ ਰਹਿ ਗਏ ਬੈਠੇ ਡੱਡੂ। ਲੱਡੂ ਖਾ ਕੇ ਥਾਲੀ ਮੋੜੀ, ਕੀੜੀ ਨੇ ਇੱਕ ਕਵਿਤਾ ਜੋੜੀ। ਘਰ ਅਸਾਡੇ ਜਦ ਵੀ ਆਓ, ਮਿੱਠੇ ਮਿੱਠੇ ਲੱਡੂ ਲਿਆਓ। ਕਵਿਤਾ ਸੁਣ ਕੇ ਹਾਥੀ ਹੱਸੇ, ਇੱਧਰ ਉੱਧਰ ਕੀੜੀ ਨੱਸੇ। ਹਾਥੀ ਸੁੰਡ ਹਿਲਾਈ ਜਾਏ, ਕੀੜੀ ਗਿੱਧਾ ਪਾਈ ਜਾਏ, ਕੀੜੀ ਗਿੱਧਾ ਪਾਈ ਜਾਏ। ਕੀੜੀ ਦੇ ਘਰ ਹਾਥੀ ਆਇਆ, ਲੱਡੂਆਂ ਦਾ ਭਰ ਥਾਲ ਲਿਆਇਆ। ਪੀਲੇ ਪੀਲੇ ਲੱਡੂ ਮਿੱਠੇ, ਐਨਕ ਲਾ ਕੇ ਕੀੜੀ ਡਿੱਠੇ। ਥਾਲ ਨੂੰ ਲੈ ਕੇ ਕੀੜੀ ਨੱਸੀ, ਕੀੜੀਆਂ ਨੂੰ ਉਸ ਗੱਲ ਜਾ ਦੱਸੀ। ਕੀੜੀਆਂ ਰਲ ਕੇ ਖਾਧੇ ਲੱਡੂ, ਤੱਕਦੇ ਰਹਿ ਗਏ ਬੈਠੇ ਡੱਡੂ। ਲੱਡੂ ਖਾ ਕੇ ਥਾਲੀ ਮੋੜੀ, ਕੀੜੀ ਨੇ ਇੱਕ ਕਵਿਤਾ ਜੋੜੀ। ਘਰ ਅਸਾਡੇ ਜਦ ਵੀ ਆਓ, ਮਿੱਠੇ ਮਿੱਠੇ ਲੱਡੂ ਲਿਆਓ। ਕਵਿਤਾ ਸੁਣ ਕੇ ਹਾਥੀ ਹੱਸੇ, ਇੱਧਰ ਉੱਧਰ ਕੀੜੀ ਨੱਸੇ। ਹਾਥੀ ਸੁੰਡ ਹਿਲਾਈ ਜਾਏ, ਕੀੜੀ ਗਿੱਧਾ ਪਾਈ ਜਾਏ, ਕੀੜੀ ਗਿੱਧਾ ਪਾਈ ਜਾਏ।
ਆਓ ਕਰੀਏ, ਸੋਚੀਏ, ਸਮਝੀਏ ਅਤੇ ਕਰੀਏ। ਪ੍ਰਸ਼ਨ ਨੰਬਰ 1, ਸਤਰਾਂ ਪੂਰੀਆਂ ਕਰੋ। ਕੀੜੀ ਦੇ ਘਰ ਹਾਥੀ ਆਇਆ, ਲੱਡੂਆਂ ਦਾ ਭਰ ਥਾਲ ਲਿਆਇਆ। ਲੱਡੂ ਖਾ ਕੇ ਥਾਲੀ ਮੋੜੀ, ਕੀੜੀ ਨੇ ਇੱਕ ਕਵਿਤਾ ਜੋੜੀ। ਪ੍ਰਸ਼ਨ ਨੰਬਰ 2, ਸਹੀ ਵਾਕਾਂ ਸਾਹਮਣੇ ਠੀਕ ਅਤੇ ਗਲਤ ਵਾਕ ਸਾਹਮਣੇ ਕ੍ਰਾਸ ਦਾ ਨਿਸ਼ਾਨ ਲਾਓ। ਕੀੜੇ ਦੇ ਘਰ ਡੱਡੂ ਆ ਗਿਆ, ਇਹ ਕਥਨ ਗਲਤ ਹੈ, ਇਸ ਲਈ ਅਸੀਂ ਇਸ ਸਾਹਮਣੇ ਕ੍ਰਾਸ ਦਾ ਨਿਸ਼ਾਨ ਲਗਾਵਾਂਗੇ। ਕੀੜੀਆਂ ਨੇ ਰਲ ਕੇ ਲੱਡੂ ਖਾਧੇ, ਇਹ ਕਥਨ ਬਿਲਕੁਲ ਸਹੀ ਹੈ, ਇਸ ਸਾਹਮਣੇ ਅਸੀਂ ਠੀਕ ਦਾ ਨਿਸ਼ਾਨ ਲਗਾਵਾਂਗੇ। ਹਾਥੀ ਖੁਸ਼ੀ ਵਿੱਚ ਗਿੱਧਾ ਪਾ ਰਿਹਾ ਸੀ, ਇਹ ਕਥਨ ਗਲਤ ਹੈ, ਇਸ ਸਾਹਮਣੇ ਅਸੀਂ ਕ੍ਰਾਸ ਦਾ ਨਿਸ਼ਾਨ ਲਗਾਵਾਂਗੇ। ਕੀੜੇ ਨੇ ਇੱਕ ਕਵਿਤਾ ਜੋੜੀ, ਇਹ ਕਥਨ ਵੀ ਗਲਤ ਹੈ, ਇਸ ਲਈ ਅਸੀਂ ਇਸ ਸਾਹਮਣੇ ਵੀ ਕ੍ਰਾਸ ਦਾ ਨਿਸ਼ਾਨ ਲਗਾਵਾਂਗੇ। ਅੱਗੇ ਸ਼ਬਦਾਂ ਦੀਆਂ ਖੇਡਾਂ। ਪ੍ਰਸ਼ਨ ਨੰਬਰ 3, ਮਿਲਾਨ ਕਰੋ, ਕੌਣ ਕਿੱਥੇ ਰਹਿੰਦਾ ਹੈ? ਹਾਥੀ ਜੰਗਲ ਵਿੱਚ ਰਹਿੰਦਾ ਹੈ, ਇਸ ਕਰਕੇ ਅਸੀਂ ਹਾਥੀ ਨੂੰ ਜੰਗਲ ਨਾਲ ਮਿਲਾਵਾਂਗੇ। ਸ਼ੇਰ ਗੁਫਾ ਵਿੱਚ ਰਹਿੰਦਾ ਹੈ, ਇਸ ਲਈ ਅਸੀਂ ਸ਼ੇਰ ਨੂੰ ਗੁਫਾ ਨਾਲ ਮਿਲਾਵਾਂਗੇ। ਕੀੜੀਆਂ ਖੁੱਡਾਂ ਵਿੱਚ ਰਹਿੰਦੀਆਂ ਹਨ, ਇਸ ਤਰ੍ਹਾਂ ਅਸੀਂ ਕੀੜੀਆਂ ਨੂੰ ਖੁੱਡਾਂ ਨਾਲ ਮਿਲਾਵਾਂਗੇ। ਡੱਡੂ ਧਰਤੀ ਅਤੇ ਪਾਣੀ ਦੋਵਾਂ ਥਾਵਾਂ ਤੇ ਰਹਿੰਦਾ ਹੈ, ਇਸ ਲਈ ਡੱਡੂ ਨੂੰ ਅਸੀਂ ਧਰਤੀ ਅਤੇ ਪਾਣੀ ਨਾਲ ਮਿਲਾਵਾਂਗੇ।
ਚਿੜੀ ਆਲ੍ਹਣੇ ਵਿੱਚ ਰਹਿੰਦੀ ਹੈ, ਇਸ ਲਈ ਅਸੀਂ ਚਿੜੀ ਨੂੰ ਆਲ੍ਹਣੇ ਨਾਲ ਮਿਲਾਵਾਂਗੇ। ਪ੍ਰਸ਼ਨ ਨੰਬਰ 4, ਹੇਠ ਦਿੱਤੇ ਸ਼ਬਦਾਂ ਦੇ ਲੈਆਤਮਕ ਸ਼ਬਦ ਲਿਖੋ। ਜਿਵੇਂ ਆਇਆ ਲਿਆਇਆ, ਉਸੇ ਤਰ੍ਹਾਂ ਮਿੱਠੇ ਡਿੱਠੇ, ਲੱਸੀ ਦੱਸੀ, ਲੱਡੂ ਡੱਡੂ, ਆਓ ਲਿਆਓ, ਜੋੜੀ ਘੋੜੀ। ਪ੍ਰਸ਼ਨ ਨੰਬਰ 5, ਆਓ ਸ਼ਬਦ ਬਣਾਈਏ। ਮੰਮੇ ਕੰਨਾ ਮਾਂ ਤੋਂ ਮਾਸੀ, ਸੱਸੇ ਸਾਰੀ ਸੇ ਤੋਂ ਸਿਰ, ਰਾਰੇ ਔਂਕੜ ਰੋ ਤੋਂ ਰੁਮਾਲ, ਟੈਂਕੇ ਦਲਾਵਾਂ ਟੈ ਤੋਂ ਟੈਕਸੀ, ਕੱਕੇ ਹੋੜਾ ਕੋ ਤੋਂ ਕੋਟੀ, ਦੱਦੇ ਟਿੱਪੀ ਦੰਨ ਤੋਂ ਦੰਦ, ਪੱਪੇ ਦਲੈਂਕੜੇ ਪੂ ਤੋਂ ਪੂਰਨ, ਦ ਤੋਂ ਦਵਾਈ। ਇਹ ਵੀ ਪੜ੍ਹੀਏ। ਪ੍ਰਸ਼ਨ ਨੰਬਰ 6, ਛੇਤੀ ਛੇਤੀ ਪੜ੍ਹੀਏ, ਪੌੜੀ ਪੌੜੀ ਚੜ੍ਹੀਏ। ਹਾਥੀ ਅਤੇ ਬਾਂਦਰ ਦੋਸਤ ਬਣ ਗਏ ਸਨ। ਉਹ ਹਰ ਰੋਜ਼ ਸ਼ਾਮ ਨੂੰ ਜ਼ਰੂਰ ਮਿਲਦੇ। ਬਾਂਦਰ ਹਾਥੀ ਦੇ ਖਾਣ ਲਈ ਨਾਰੀਅਲ ਲੈ ਕੇ ਆਉਂਦਾ। ਹਾਥੀ ਬਾਂਦਰ ਨੂੰ ਆਪਣੀ ਪਿੱਠ ਉੱਪਰ ਝੂਟੇ ਦਿੰਦਾ। ਬਾਂਦਰ ਨੂੰ ਝੂਟੇ ਲੈ ਕੇ ਬੜਾ ਮਜ਼ਾ ਆਉਂਦਾ। ਦੋਵੇਂ ਉੱਚੀ ਉੱਚੀ ਖੂਬ ਹੱਸਦੇ। ਸਾਰੇ ਜਾਨਵਰ ਉਹਨਾਂ ਦੀ ਦੋਸਤੀ ਵੇਖ ਕੇ ਬਹੁਤ ਖੁਸ਼ ਹੁੰਦੇ। ਇਹ ਵੀ ਕਰੀਏ। ਪ੍ਰਸ਼ਨ ਨੰਬਰ 7, ਕੀੜੀ ਨੂੰ ਲੱਡੂ ਤੱਕ ਪਹੁੰਚਾਓ। ਤੁਸੀਂ ਉਪਰੋਕਤ ਖੇਡ ਨੂੰ ਲੂਡੋ ਵਾਂਗ ਖੇਡ ਸਕਦੇ ਹੋ। ਸਹੀ ਮੁਹਾਰਨੀ ਬੋਲਣ ਤੇ ਤੁਸੀਂ ਅੱਗੇ ਵਧੋਗੇ। ਇਸ ਨੂੰ ਤੁਸੀਂ ਆਪਣੇ ਮਿੱਤਰ ਜਾਂ ਸਹੇਲੀ ਨਾਲ ਖੇਡ ਸਕਦੇ ਹੋ। ਪ੍ਰਸ਼ਨ ਨੰਬਰ 8, ਪਰਿਵਾਰ ਦੀ ਸਹਾਇਤਾ ਨਾਲ ਪਤਾ ਕਰੋ ਕਿ ਕੀੜੀਆਂ ਕਿਸ ਕਿਸ ਵਸਤੂ ਨੂੰ ਖਾਂਦੀਆਂ ਹਨ। ਕੀੜੀਆਂ ਕਣਕ, ਚੌਲ, ਗੁੜ, ਸ਼ੱਕਰ, ਰਸ ਅਤੇ ਖਰਾਬ ਫਲ ਨੂੰ ਖਾਂਦੀਆਂ ਹਨ। ਕੀੜੀਆਂ ਨੂੰ ਕਿਵੇਂ ਪਤਾ ਲੱਗਦਾ ਹੈ ਕਿ ਇੱਥੇ ਕੋਈ ਖਾਣ ਵਾਲੀ ਵਸਤੂ ਹੈ? ਕੀੜੀਆਂ ਦੀ ਸੁੰਘਣ ਸ਼ਕਤੀ ਬਹੁਤ ਤੇਜ਼ ਹੁੰਦੀ ਹੈ। ਇਸ ਦੀ ਮਦਦ ਨਾਲ ਉਹ ਖਾਣ ਵਾਲੀ ਵਸਤੂ ਨੂੰ ਲੱਭ ਲੈਂਦੀਆਂ ਹਨ।
Thank you for watching. Video को लाइक करें, चैनल को सब्सक्राइब करें।